YouTube family, ਸਤਿ ਸ਼੍ਰੀ ਅਕਾਲ, ਨਮਸਤੇ। I hope ਕਿ ਸਾਰੇ ਬਹੁਤ ਵਧੀਆ ਹੋਗੇ। ਅੱਜ ਤੁਹਾਨੂੰ ਕਰਾਣੇ ਆ ਸ਼ਿਵਮ ਫਰਨੀਚਰ ਹਾਊਸ ਫੈਕਟਰੀ ਦਾ ਟੂਰ। ਆਓ ਚੱਲਦੇ ਹਾਂ ਭਾਈ ਫੈਕਟਰੀ ਤੇ, ਕਰਦੇ ਹਾਂ ਟੂਰ, ਭਾਈ ਨਾਲ ਮਿਲਦੇ ਹਾਂ, ਪੁੱਛਦੇ ਹਾਂ ਕੀ ਕੀ ਪ੍ਰਾਈਸ ਹੋਊਗਾ ਤੇ ਨਾਲ ਕਰਦੇ ਹਾਂ ਫੈਕਟਰੀ ਦਾ ਟੂਰ ਭਾਈ ਨਾਲ। ਸ਼ਿਵਮ ਫਰਨੀਚਰ ਹਾਊਸ ਤੇ ਭਾਈ ਦੀ ਇਹ ਫੈਕਟਰੀ ਹੈ। ਆਓ ਮਿਲਦੇ ਹਾਂ ਭਾਈ ਨਾਲ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਭਾਈ?
ਬਿਲਕੁਲ ਠੀਕ ਸਰ ਜੀ।
ਭਾਈ, ਪਹਿਲਾਂ ਤਾਂ ਸ਼ੌਪ ਦੀ ਵੀਡੀਓ ਬਣਾਈ ਹੈ, ਨਿਊ ਸ਼ੌਪ ਖੋਲੀ ਹੈ। ਤੇ ਇਹ ਤੁਹਾਡੀ ਫੈਕਟਰੀ ਆ ਗਈ ਭਾਈ ਜਿੱਥੇ ਸਾਰਾ ਸਮਾਨ ਤਿਆਰ ਹੁੰਦਾ ਭਾਈ।
ਹਾਂਜੀ ਜੀ। ਬਿਲਕੁਲ, ਸਾਡੀ ਦੋ ਬ੍ਰਾਂਚ ਹੈਗੀਆਂ ਜੀ। ਇੱਕ ਆਪਾਂ ਨਵੀਂ ਸ਼ਾਪ ਖੋਲੀ ਸੁਲਤਾਨਵਿੰਡ ਰੋਡ ਤੇ।
ਹਾਂਜੀ ਹਾਂਜੀ
ਇਹ ਜੀ ਸਾਡੀ ਮੇਨ ਬ੍ਰਾਂਚ ਹੈ ਜੀ ਤਰਨਤਾਰਨ ਰੋਡ, ਚਾਟੀਵਿੰਡ ਪਿੰਡ ਤੇ।
ਚਾਟੀਵਿੰਡ ਪਿੰਡ।
ਬਿਲਕੁਲ ਜੀ।
ਤੇ ਇਹਦੇ ਭਾਈ ਸਾਰਾ ਜਿੰਨਾ ਫਰਨੀਚਰ ਸਾਰਾ ਇੱਧਰ ਤਿਆਰ ਹੁੰਦਾ ਭਾਈ ਆਪਣਾ?
ਬਿਲਕੁਲ, ਆਪਾਂ ਸਾਰਾ ਫਰਨੀਚਰ ਇੱਥੇ ਤਿਆਰ ਕਰੀਦਾ। ਤੁਸੀਂ ਡਾਇਰੈਕਟ ਫੈਕਟਰੀ ਤੇ ਆਇਓ, ਸਾਡੇ ਕੋਲ ਸਾਰੀ ਅੰਮ੍ਰਿਤਸਰ 'ਚ ਆਪਾਂ ਸਾਰੇ ਪੰਜਾਬ 'ਚ ਆਪਾਂ ਫਰਨੀਚਰ ਬਣਾ ਬਣਾ ਕੇ ਸਪਲਾਈ ਕਰੀਦਾ। ਹਰ ਜਗ੍ਹਾ ਭਾਈ ਆਪਣਾ ਮਾਲ ਜਾਂਦਾ।
ਤੇ ਦੱਸੋ ਭਾਈ, ਇਹਦੇ ਕਿਹੜੀ ਕਿਹੜੀ ਵੈਰਾਈਟੀ ਤਿਆਰ ਹੋ ਰਹੀ ਹੈ ਇਸ ਟਾਈਮ?
ਜੇ ਆਪਣੇ ਕੋਲ ਵਧੀਆ ਤੁਹਾਨੂੰ ਅਲਮਾਰੀਆਂ ਵੇਖਣ ਨੂੰ ਮਿਲ ਜਾਣਗੀਆਂ, ਵਧੀਆ ਤੇ ਡਿਜ਼ਾਈਨ ਦੀਆਂ ਸਾਰੇ ਤੁਹਾਨੂੰ।
ਭਾਈ, ਇਹਨਾਂ ਦਾ ਕੀ ਪ੍ਰਾਈਸ ਸਟਾਰਟ ਕੀਤਾ ਜੀ?
ਸਰ ਜੀ, ਅਲਮਾਰੀ ਉਸ ਤੋਂ 2000 ਰੁਪਏ ਤੋਂ ਸਟਾਰਟ ਹੋ ਜਾਂਦੀ ਆਪਣੇ ਕੋਲ।
2000 ਰੁਪਏ ਦੇ ਭਾਈ?
2000 ਤੋਂ ਬਾਕੀ 5, 7, 8000, 10,000, 12,000 ਤੇ ਬੜੀ ਵਧੀਆ ਅਲਮਾਰੀ ਆ ਜਾਂਦੀ ਹੈ। ਤੁਸੀਂ ਵੱਡੀਆਂ ਵੱਡੀਆਂ ਅਲਮਾਰੀਆਂ ਵੀ ਤੁਹਾਨੂੰ 10 12,000 ਚ ਮਿਲ ਜਾਂਦੀਆਂ, ਬਹੁਤ ਵਧੀਆ ਵਧੀਆ।
ਭਈਆ, ਬੜੀ ਸੋਹਣੀ ਅਲਮਾਰੀ ਹੈ ਭਾਈ, ਇਹਨਾਂ ਦਾ ਕੀ ਪ੍ਰਾਈਸ ਆਊਗਾ?
ਜੀ ਆਹ ਅਲਮਾਰੀ ਤੁਹਾਨੂੰ ਮਿਲ ਜਾਣਗੇ 10 10,000 ਦੀ।
ਹਾਂਜੀ?
10 10,000 ਦੀ।
10-10 ਹਜ਼ਾਰ ਦੀ ਬਸ?
ਬਸ ਬਸ, 10,000।
ਭਾਈ, ਪੂਰੀ ਮਾਰਕੀਟ 'ਚ ਨਹੀਂ ਮਿਲਣੀ 10-10 ਹਜ਼ਾਰ ਦੀ ਅਲਮਾਰੀ ਜਿਹੜੀ ਕਹਿ ਰਹੇ ਹੋ।
ਜੀ। ਇਹ ਸਰ ਜੀ ਮੈਨੂਫੈਕਚਰ ਕੋਲ ਆਇਓ ਵੀ ਵੇਖ ਸਕਦੇ, ਸਾਰੀ ਮੈਨੂਫੈਕਚਰਿੰਗ ਚੱਲਦੀ ਹੈ, ਆਪਾਂ ਮੈਨੂਫੈਕਚਰ ਕਰਦੇ ਹਾਂ।
ਹਾਂਜੀ ਹਾਂਜੀ ਭਾਈ
ਸੋ ਸਾਡੇ ਕੋਲ ਉਹ ਰੇਟ ਮਿਲਣਾ, ਕਿਤੋਂ ਨਹੀਂ ਮਿਲਣਾ।
ਤੇ ਭਾਈ, ਐਸਾ ਕਿ ਕੀ ਤਿਆਰ ਹੋ ਰਿਹਾ ਤੁਹਾਡਾ?
ਇਹ ਸਰ LED panel ਤਿਆਰ ਹੁੰਦੇ ਪਏ ਆ।
LED panel.
ਬਿਲਕੁਲ ਜੀ, ਇਹ 'ਚ LED ਲੱਗਦੀ ਹੈ। ਇਹ 'ਚ ਵੀ ਤੁਹਾਨੂੰ 100 ਤੋਂ ਉੱਪਰ ਕਲਰ ਮਿਲ ਜਾਣਗੇ, ਵਧੀਆ ਡਿਜ਼ਾਈਨ ਮਿਲ ਜਾਣਗੇ।
100 ਤੋਂ ਉੱਪਰ ਡਿਜ਼ਾਈਨ ਮਿਲ ਜਾਣਗੇ ਨਾ ਜੀ?
100 ਤੋਂ ਉੱਪਰ।
ਤੇ ਇਸ ਤੋਂ ਇਲਾਵਾ ਭਾਈ, ਬੈੱਡ ਦਿਖਾਣਾ ਕਿਸ ਸਾਈਡ ਤਿਆਰ ਹੋ ਰਿਹਾ ਆਪਣੇ।
ਆਓ ਸਰ, ਤੁਹਾਨੂੰ ਬੈੱਡ ਦਿਖਾਈਏ।
ਹਾਂਜੀ ਭਾਈ, ਇਸ ਸਾਈਡ ਕੀ ਤਿਆਰ ਹੋ ਰਿਹਾ ਭਾਈ ਆਪਣੇ ਕੋਲ?
ਸਰ, ਇਸ ਸਾਈਡ ਤੇ ਦੇਖ ਸਕਦੇ ਹੋ, ਆਪਣੇ ਕੋਲ ਟੇਬਲ ਤਿਆਰ ਹੁੰਦੇ ਆ। ਤੁਹਾਨੂੰ ਸਾਡੇ ਕੋਲ ਹਰ ਪ੍ਰਕਾਰ ਦਾ ਟੇਬਲ ਮਿਲ ਜਾਏਗਾ, ਚਾਹੇ ਪ੍ਰੈਸ ਟੇਬਲ ਹੋਵੇ, ਚਾਹੇ ਆਫਿਸ ਟੇਬਲ ਹੋਣ, ਚਾਹੇ ਸਟੱਡੀ ਟੇਬਲ ਹੋਣ।
ਹਰ ਪ੍ਰਕਾਰ ਟੇਬਲ ਮਿਲੇਗਾ।
ਜੋ ਵੀ ਤੁਹਾਨੂੰ ਮਟੀਰੀਅਲ ਮਿਲੇਗਾ, ਸਾਰਾ ਗਾਰੰਟੀ ਨਾਲ ਮਿਲੇਗਾ। ਰੇਟ ਦੀ ਗਾਰੰਟੀ ਵੀ ਹੋਏਗੀ, ਕੁਆਲਿਟੀ ਦੀ ਗਾਰੰਟੀ ਵੀ ਹੋਏਗੀ। ਜੋ ਚੀਜ਼ ਆਪਾਂ ਤੁਹਾਨੂੰ ਦੇ ਦਾਂਗੇ, ਕਿੱਥੋਂ ਨਹੀਂ ਮਿਲੇਗੀ। ਵਧੀਆ ਵਧੀਆ ਲੇਟੈਸਟ ਟ੍ਰੈਂਡਿੰਗ ਡਿਜ਼ਾਈਨ ਹੋਣਗੇ, 100 ਤੋਂ ਉੱਪਰ ਆਪਣੇ ਕਲਰ ਹੋਣਗੇ, ਕਸਟਮਾਈਜੇਸ਼ਨ ਅਵੇਲੇਬਲ ਜੇ। ਤੁਸੀਂ ਦੇਖ ਸਕਦੇ ਹੋ, ਤੁਸੀਂ ਡਾਇਰੈਕਟ ਫੈਕਟਰੀ ਤੋਂ ਆਏ ਹੋ, ਸਾਰਾ ਮਾਲ ਇੱਥੇ ਮੈਨੂਫੈਕਚਰ ਹੁੰਦਾ ਪਿਆ ਜੀ। ਆਪਣਾ ਸਾਰਾ ਮੈਨੂਫੈਕਚਰਿੰਗ ਹੈਗਾ, ਸਾਰੀ ਜਗ੍ਹਾ ਹੋਲਸੇਲ ਸਪਲਾਈ ਆਪਣੀ, ਸਾਰਾ ਮਾਲ ਆਪਣਾ ਹੋਲਸੇਲ ਚ ਵਿਕਦਾ। ਪੂਰੇ ਅੰਮ੍ਰਿਤਸਰ ਚ, ਪੂਰੇ ਪੰਜਾਬ 'ਚ ਸਾਰਾ ਸਾਡਾ ਮਾਲ ਹੀ ਜਾਂਦਾ ਜੀ।
ਜੇ ਭਾਈ ਕਹਿੰਦਾ ਨਾ WhatsApp ਤੇ ਕਨੈਕਟ ਕਰਨਾ, ਫੋਨ ਨੰਬਰ ਕੀ ਹੋਊਗਾ ਭਾਈ ਆਪਣਾ?
ਜੀ, ਆਪਣਾ ਫੋਨ ਨੰਬਰ ਹੈਗਾ ਜੀ, ਆਪਣਾ ਨੰਬਰ ਹੈਗਾ 8437 21260। ਤੁਸੀਂ ਇਸ ਤੇ WhatsApp ਕਰ ਸਕਦੇ ਹੋ, ਇੱਥੇ WhatsApp ਚੱਲਦਾ ਸਰ।
ਤੇ ਜੇ ਭਾਈ ਕਹਿੰਦਾ ਫੈਕਟਰੀ ਵਿਜ਼ਿਟ ਕਰਨਾ, ਐਡਰੈਸ ਕੀ ਆ ਜਾਊ ਆਪਣਾ?
ਜੀ, ਆਪਣਾ ਐਡਰੈਸ ਹੈਗਾ ਜੀ, ਆਪਣੀ ਸ਼ਾਪ ਹੈਗੀ ਜੀ ਸ਼ਿਵਮ ਫਰਨੀਚਰ, ਚਾਟੀਵਿੰਡ ਪਿੰਡ, ਤਰਨਤਾਰਨ ਰੋਡ, ਅੰਮ੍ਰਿਤਸਰ।
ਤੇ ਇੱਕ ਤੁਹਾਡੀ ਆ ਗਈ ਸੁਲਤਾਨੀ ਗੇਟ ਸੈਕਿੰਡ ਸ਼ਾਪ।
ਹਾਂਜੀ, ਇੱਕ ਆਪਣੀ ਦੂਸਰੀ ਬ੍ਰਾਂਚ ਵੀ ਹੈਗੀ ਹੈ ਜੇ, ਉਹਦਾ ਐਡਰੈਸ ਹੈਗਾ ਸ਼ਿਵਮ ਫਰਨੀਚਰ ਮਾਰਟ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ।
ਤੇ ਇਸ ਤੋਂ ਇਲਾਵਾ ਭਾਈ ਸੋਫੇ ਕਿੱਥੇ ਤਿਆਰ ਹੋ ਰਹੇ, ਬੈੱਡ ਕਿੱਥੇ ਤਿਆਰ ਹੋ ਰਹੇ?
ਆਹ ਤੁਹਾਨੂੰ ਸੋਫੇ ਦਿਖਾਈਏ ਸਰ ਜੀ।
ਆਜੋ ਭਾਈ ਚੱਲੀਏ। ਹਾਂਜੀ ਭਾਈ, ਇੱਦਾਂ ਕੀ ਤਿਆਰ ਹੋ ਰਿਹਾ ਭਾਈ ਇਸ ਸਾਈਡ?
ਸਰ, ਇੱਧਰ ਆਪਣੇ ਕੋਲ ਵਧੀਆ ਹਾਈ ਕੁਆਲਿਟੀ ਦੀ ਹਾਈ ਕਲਾਸ ਅਲਮਾਰੀਆਂ ਤਿਆਰ ਹੁੰਦੀਆਂ, ਯੂਵੀ ਅਲਮਾਰੀਆਂ ਇਹਨਾਂ ਨੂੰ ਕਹਿੰਦੇ ਨੇ।
ਯੂਵੀ ਅਲਮਾਰੀਆਂ ਭਾਈ।
ਬਿਲਕੁਲ ਜੀ, MDF ਦੀ water proof, scratch proof UV ਅਲਮਾਰੀ, ਇਹ ਟਰਮਾਈਟ ਪ੍ਰੂਫ ਹੈ, ਨਾ ਘੁਣ ਲੱਗੂਗੀ ਨਾ ਸਿਉਂਕ ਲੱਗੂਗੀ, ਪ੍ਰੋਪਰ ਇਹਦੀ ਗਰੰਟੀ ਹੈ। ਮੈਂ ਫਿਨਿਸ਼ਿੰਗ ਚ ਬਹੁਤ ਹੁੰਦਾ ਕਿ ਅਸੀਂ ਸਾਰੀ ਮੈਨੂਫੈਕਚਰਿੰਗ ਇੱਥੇ ਆਪ ਹੀ ਕਰੀਦੀ ਹੈ। ਸਾਰਾ ਮਾਲ ਇੱਥੇ ਬਣਦਾ ਹੈ, ਬਹੁਤ ਜ਼ਿਆਦਾ ਸੈਂਕੜੇ ਹਿਸਾਬ ਨਾਲ ਮਾਲ ਬਣ ਕੇ ਤਿਆਰ ਹੋ ਕੇ ਆਪਾਂ ਵੇਚਦੇ ਆ। ਹੋਲਸੇਲ ਰੇਟ ਤੁਹਾਨੂੰ ਮਿਲੇਗਾ, ਡਾਇਰੈਕਟ ਫੈਕਟਰੀ ਤੋਂ ਮਿਲੇਗਾ, ਕਸਟਮਾਈਜ਼ੇਸ਼ਨ ਮਿਲੇਗੀ। 100 ਤੋਂ ਉੱਪਰ ਰੰਗ ਹੈ, ਹਜ਼ਾਰਾਂ ਡਿਜ਼ਾਈਨ ਹੈ। ਤੁਸੀਂ ਵੇਖਦੇ ਹੋ ਥੱਕ ਜਾਓਗੇ, ਵੈਰਾਈਟੀ ਇੰਨੀ ਹੈ, ਸਟਾਕ ਇੰਨਾ, ਮੁੱਕਣ ਤੇ ਨਹੀਂ ਆਏਗਾ ਜੀ।
ਤੇ ਭਾਈ ਯੂਵੀ ਅਲਮਾਰੀਆਂ ਦੀ ਪ੍ਰਾਈਸ ਕੀ ਸਟਾਰਟ ਕੀਤਾ ਜੇ?
ਜੀ, ਯੂਵੀ ਅਲਮਾਰੀ ਆਪਣੇ ਕੋਲ 7x5 ਦੀ ਤੁਹਾਨੂੰ ਸਿਰਫ ਤੇ ਸਿਰਫ 12,000 ਤੋਂ ਸ਼ੁਰੂ ਮਿਲ ਜਾਏਗੀ।
ਸਿਰਫ 12,000 ਰੁਪਏ ਦੀ।
ਬਿਲਕੁਲ ਭਾਜੀ, ਇਹ ਰੇਟ ਕਿਤੇ ਨਹੀਂ ਮਿਲਨੇ ਲੋਕੀ ਤੁਹਾਨੂੰ ਮਾਰਕੀਟ 'ਚ ਤੁਸੀਂ ਜਾਓਗੇ।
ਭਾਈ ਪੂਰੇ ਸ਼ਹਿਰ 'ਚ ਨਹੀਂ ਮਿਲਣੇ ਆ ਰੇਟ ਜੋ ਰੇਟ ਦੀ ਕਹਿ ਰਹੇ ਭਾਈ।
ਬਿਲਕੁਲ 15,000, 13,000, 14,000 ਕੋਈ ਵੀ ਇਹ ਰੇਟ ਦਿੰਦਾ ਜੋ ਰੇਟ ਤੁਹਾਨੂੰ ਸਾਡੇ ਕੋਲ ਮਿਲਦੇ ਹੈ। ਬਾਜ਼ਾਰ 'ਚ ਤੁਸੀਂ ਪਤਾ ਕਰੋ ਤੇ 20 20 22 22 ਹਜ਼ਾਰ ਦੀ ਮਿਲਦੀ ਸਰ।
ਸਹੀ ਗੱਲ ਆ ਭਾਈ। ਹਾਂਜੀ ਭਾਈ, ਇੱਧਰ ਬੈੱਡ ਤਿਆਰ ਹੁੰਦੇ ਭਾਈ?
ਬਿਲਕੁਲ ਸਰ ਜੀ, ਤੁਸੀਂ ਦੇਖ ਸਕਦੇ ਹੋ ਬੱਚੇ ਸਾਰੇ ਵਧੀਆ ਕੁਆਲਿਟੀ ਦੇ ਬੈੱਡ ਤਿਆਰ ਹੁੰਦੇ ਆ। ਜੋ ਵੀ ਤੁਹਾਨੂੰ ਸਰ ਤੁਸੀਂ ਦੇਖ ਸਕਦੇ ਹੋ ਇੱਥੇ ਸਾਡੇ ਬੈੱਡ ਤਿਆਰ ਹੁੰਦੇ ਆ, ਬਿਲਕੁਲ ਸਾਰੇ ਪਲਾਈ ਬੋਰਡ ਤਿਆਰ ਹੁੰਦੇ ਆ। ਵਧੀਆ ਕੁਆਲਿਟੀ ਦਾ ਮਟੀਰੀਅਲ ਆਪਾਂ ਯੂਜ਼ ਕਰਦੇ ਆ। ਇੱਧਰ ਸਾਰੀ ਮੈਨੂਫੈਕਚਰਿੰਗ ਆਪਣੀ ਬੈੱਡਾਂ ਦੀ ਹੈ। ਇੱਧਰ ਤੁਹਾਨੂੰ ਬੈੱਡ ਤਿਆਰ ਹੁੰਦੇ ਦਿਖਣਗੇ, ਵਧੀਆ ਵਧੀਆ ਡਿਜ਼ਾਈਨ ਦੇ ਬੈੱਡ ਤੁਹਾਨੂੰ ਹੋਲਸੇਲ ਰੇਟਾਂ ਤੇ ਮਿਲਣਗੇ। ਤੁਸੀਂ ਦੇਖ ਸਕਦੇ ਹੋ ਸਾਰੇ ਬੈੱਡ ਹੀ ਬਣਦੇ ਇੱਧਰ। ਇਹ ਵੀ ਬਹੁਤ ਵਧੀਆ ਡਿਜ਼ਾਈਨ ਤਿਆਰ ਹੁੰਦੇ ਪਏ ਇੱਥੇ, ਵੱਖਰੇ ਵੱਖਰੇ ਨਵੇਂ ਨਵੇਂ।
ਅੱਜ ਅਸੀਂ
ਇਹ ਸਰ ਸਾਰੀ ਮੈਨੂਫੈਕਚਰਿੰਗ ਆਪਣੀ ਇੱਧਰ ਹੁੰਦੀ ਹੈ। ਤੁਹਾਨੂੰ ਸਾਡੇ ਕੋਲ ਵਧੀਆ ਵਧੀਆ ਕੁਆਲਿਟੀ ਦੇ ਬੈੱਡ ਮਿਲ ਜਾਣਗੇ। ਇੱਧਰ ਤੁਸੀਂ ਦੇਖ ਸਕਦੇ ਪਾਲਿਸ਼ ਦਾ ਕੰਮ ਚੱਲਦਾ ਪਿਆ। ਇੱਧਰ ਆਪਾਂ ਵਧੀਆ ਜਿਹੜਾ ਸਭ ਤੋਂ ਪ੍ਰੀਮੀਅਮ ਮਟੀਰੀਅਲ ਹੈ ਸਰ ਆਪਾਂ ਉਹ ਵਰਤਦੇ ਜੇ। ਤੁਸੀਂ ਫੋਮ ਵੀ ਸਾਡੀ ਦੇ ਸਕਦੇ ਹੋ, ਤੁਸੀਂ ਕਲੋਥ ਵੀ ਦੇ ਸਕਦੇ ਹੋ। ਜਿਹੜਾ ਫੈਬਰਿਕ ਹੈ ਜੀ, ਉਹ ਵੀ ਸਭ ਤੋਂ ਪ੍ਰੀਮੀਅਮ ਕੁਆਲਿਟੀ ਦਾ ਤੁਸੀਂ ਇਸ ਯੂਜ਼ ਹੋ ਰਿਹਾ। ਜਿਹੜੀ ਫੋਮ ਹੈ, ਚਾਹੀ ਡੈਂਸਿਟੀ ਦੀ ਆਪਾਂ ਫੋਮ ਯੂਜ਼ ਕਰੀਦੇ ਹੈ। ਇਹ ਸਭ ਤੋਂ ਮਹਿੰਗੇ ਵਾਲੀ ਪ੍ਰੀਮੀਅਮ HR ਦੀ ਗੱਦੀ ਹੁੰਦੀ ਹੈ ਸਰ, ਉਹ ਆਪਾਂ ਯੂਜ਼ ਕਰੀਦੀ ਸਾਰੇ ਬੈੱਡਾਂ 'ਚ।
ਕੋਰੀਅਰ ਕਰਾਉਣਾ ਹੋਵੇ ਤੇ ਆਪਾਂ ਕੋਰੀਅਰ ਹੋ ਜਾਊਗਾ?
ਬਿਲਕੁਲ ਜੀ, ਜੇ ਜ਼ਿਆਦਾ ਮਾਲ ਲੈਣਾ ਹੈ ਕਿਸੇ ਨੇ ਗੱਡੀ ਦਾ, ਮਤਲਬ ਪੂਰੀ ਗੱਡੀ ਦਾ ਮਾਲ ਲੈਣਾ ਹੋਵੇ ਤੇ ਆਪਣਾ ਪੰਜਾਬ ਦੇ ਅੰਦਰ ਅੰਦਰ ਆਪਣਾ ਕੋਲ ਕੋਲ ਅੰਮ੍ਰਿਤਸਰ ਦੇ 150 ਕਿਲੋਮੀਟਰ, 100 150 ਕਿਲੋਮੀਟਰ ਦੇ ਅੰਦਰ ਅੰਦਰ ਹੋ ਜਾਏਗਾ, ਜੇ ਕਿਸੇ ਨੇ ਪੂਰੀ ਗੱਡੀ ਲੈਣੀ ਹੋਵੇ।
ਹਾਂਜੀ।
ਹਾਂਜੀ।
ਤੇ ਭਾਈ ਜੇ ਕਿਸੇ ਨੇ ਬੈੱਡ ਆਪਣੇ ਮਤਲਬ ਤਿਆਰ ਕਰਾਉਣਾ ਹੋਵੇ, ਕੋਈ ਆਪਣਾ ਡਿਜ਼ਾਈਨ ਪਾਉਣਾ ਹੋਵੇ?
ਬਿਲਕੁਲ ਜੀ, ਤੁਸੀਂ ਕੋਈ ਵੀ ਡਿਜ਼ਾਈਨ ਆਪਣਾ ਦੇ ਸਕਦੇ ਹੋ ਆਨਲਾਈਨ ਜਾਂ ਕਿਸੇ ਵੀ ਨੈਟ ਤੋਂ ਕਰਕੇ, ਆਪਾਂ ਉਹ ਵੀ ਤਿਆਰ ਕਰਦੇ, ਕਸਟਮਾਈਜ਼ ਤਿਆਰ ਹੁੰਦਾ ਮਾਲ। ਤੁਸੀਂ ਸਾਡੇ ਔਨ ਆਰਡਰ ਕਸਟਮਾਈਜ਼ੇਸ਼ਨ ਆਪਾਂ ਕਰੀ ਦੀ ਹੈ, ਸਾਰਾ ਮਾਲ ਤਿਆਰ ਹੁੰਦਾ।
ਤੇ ਭਾਈ ਸੋਫੇ ਕਿਸ ਸਾਈਡ ਤਿਆਰ ਹੋ ਰਹੇ ਆਪਣੇ?
ਆਇਓ ਸਰ, ਸੋਫੇ ਦਿਖਾਈਏ।
ਸਰ, ਇੱਧਰ ਵੀ ਦੇਖ ਸਕਦੇ ਹੋ, ਆਪਣੇ ਸੋਫੇ ਤਿਆਰ ਹੁੰਦੇ ਆ। ਵਧੀਆ ਜਿਹੇ ਤੁਹਾਨੂੰ ਸੋਫੇ ਮਿਲਣਗੇ। ਜਿਹੜਾ ਫੈਬਰਿਕ ਹੈ ਜੀ, ਉਹ ਵੀ ਮੋਸਟ ਪ੍ਰੀਮੀਅਮ ਵਾਲਾ ਆਪਾਂ ਫੈਬਰਿਕ ਵਰਤਦੇ ਹਾਂ, ਸਭ ਤੋਂ ਮਹਿੰਗੇ ਵਾਲਾ। ਤੁਸੀਂ ਇੱਧਰ ਦੇਖ ਸਕਦੇ ਹੋ, ਸੋਫਾ ਬਿਲਕੁਲ ਰੈਡੀ ਹੁੰਦਾ ਪਿਆ ਜੀ। ਇਹ ਵੀ ਸਰ ਔਨ ਆਰਡਰ ਤੇ ਹੁੰਦਾ ਪਿਆ। 100 ਪਲੱਸ ਤੁਹਾਨੂੰ ਕਲਰਸ ਮਿਲ ਜਾਣਗੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਬਣਾ ਸਕਦੇ ਹੋ। ਜਿਹੜੀ ਆਪਾਂ ਸੋਫੇ ਦਾ ਜੀ ਸਰ, ਸਾਰੀ ਧਰੇਕ ਦੀ ਲੱਕੜ ਦਾ ਇਸਤੇਮਾਲ ਕਰੀਦਾ। ਵਧੀਆ ਸਰ ਆਪਾਂ ਕੁਆਲਿਟੀ ਬਣਾ ਕੇ ਦੇਈਦੀ ਹੈ, ਜਿਹਦੀ ਆਪਾਂ ਗਾਰੰਟੀ ਵੀ ਪੂਰੀ ਦਿੰਦੇ ਆ। ਫੋਮ ਵੀ ਤੁਸੀਂ ਦੇਖ ਲਓ, ਸਭ ਵਧੀਆ। ਤੁਸੀਂ ਇਹ ਗੱਦੀ ਵੀ ਦੇਖ ਸਕਦੇ ਹੋ, ਹਰ ਇੱਕ ਚੀਜ਼ ਆਪਾਂ ਵਧੀਆ ਵਰਤੀ ਦੀ ਹੈ। ਜੋ ਮਟੀਰੀਅਲ ਹੋਏਗਾ ਜੀ, ਆਪਾਂ ਮਟੀਰੀਅਲ ਦੀ ਗਾਰੰਟੀ ਦੇਵਾਂਗੇ ਆਪਣਾ, ਚਾਹੇ ਆਪਣੇ ਕੱਪੜੇ ਦੀ ਗੱਲ ਕੀਤੀ ਜਾਵੇ, ਚਾਹੇ ਲੱਕੜ ਦੀ ਗੱਲ ਕੀਤੀ ਜਾਵੇ, ਚਾਹੇ ਗੱਦੀਆਂ ਦੀ ਗੱਲ ਕੀਤੀ ਜਾਵੇ ਜਾਂ ਫੋਮਾਂ ਦੀ ਗੱਲ ਕੀਤੀ ਜਾਵੇ, ਹਰ ਤੁਹਾਨੂੰ ਚੀਜ਼ ਜੋ ਮਿਲੇਗੀ ਆਪਣੇ ਕੋਲ ਬਹੁਤ ਵਧੀਆ ਮਿਲੇਗੀ। ਸਾਰਾ ਮਾਲ ਸਰ ਆਪਾਂ ਇੱਥੇ ਤਿਆਰ ਕਰਦੇ ਹਾਂ ਡਾਇਰੈਕਟ ਫੈਕਟਰੀ ਦੇ। ਤੁਸੀਂ ਸਮਾਨ ਲੈ ਸਕਦੇ ਹੋ, ਉਹ ਵੀ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ, ਬਿਲਕੁਲ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਸਮਾਨ ਮਿਲੇਗਾ ਜੀ। ਇਹ ਆਪਣੀ ਫੈਕਟਰੀ ਦਾ ਟੂਰ ਹੈ।
ਹਾਂਜੀ ਹਾਂਜੀ
ਤੁਸੀਂ ਕਦੋਂ ਵੀ ਕਸਟਮਰ, ਐਜ਼ ਅ ਕਸਟਮਰ ਕਦੋਂ ਵੀ ਆ ਕੇ ਤੁਸੀਂ ਚੈੱਕ ਕਰ ਸਕਦੇ ਹੋ ਕੀ ਬਣਦਾ ਹੈ। ਇੱਥੇ ਜਿਹੜਾ ਤੁਸੀਂ ਆਪਣਾ ਮਾਲ ਔਨ ਆਰਡਰ ਤੇ ਤਿਆਰ ਕਰ ਸਕਦੇ ਹੋ, ਉਹ ਵੀ ਬਿਲਕੁਲ ਆਪਣੇ ਸਾਹਮਣੇ। ਸਾਡੇ ਕੋਲ ਬਹੁਤ ਜ਼ਿਆਦਾ ਆਪਣਾ ਬੰਦੇ ਕੰਮ ਕਰਦੇ ਆ। ਅਲਮਾਰੀਆਂ, ਬੈੱਡ, ਸੋਫੇ ਸਾਰਾ ਕੁਝ ਆਪਾਂ ਖੁਦ ਬਣਾਈਦਾ। ਤੁਸੀਂ ਆਪਣੇ ਸਾਹਮਣੇ ਵੀ ਮਾਲ ਆਪਣੇ ਸਾਹਮਣੇ ਤਿਆਰ ਕਰਾ ਸਕਦੇ ਹੋ।
ਸਾਰੀ ਭਾਈ ਇਹਨਾਂ ਸਸਤੀ ਹੈਗੀ ਤੁਹਾਡੀ ਵੈਰਾਈਟੀ ਕਾਫੀ ਸਸਤੀ ਭਾਈ।
ਬਿਲਕੁਲ ਸਰ, ਆਪਣੇ ਕੋਲ ਰੇਟ ਦੀ ਤੇ ਗਾਰੰਟੀ ਹੈਗੀ ਜੀ। ਰੇਟ ਤੇ ਉਹ ਮਿਲਣਗੇ ਜਿਹੜੇ ਤੁਸੀਂ ਕਦੇ ਸੁਣਨ ਵੀ ਨਹੀਂ ਹੋਣਗੇ।
ਸਹੀ ਗੱਲ ਹੈ ਭਾਈ।
ਅਨਬਲੀਵੇਬਲ ਪ੍ਰਾਈਸਿਸ ਮਿਲਣਗੇ ਤੁਹਾਨੂੰ। ਇਨ ਹਾਊਸ ਮੈਨੂਫੈਕਚਰਿੰਗ ਦੇ ਕਰਕੇ ਜੋ ਤੁਹਾਨੂੰ ਮਿਲੇਗਾ, ਉਹ ਬਹੁਤ ਡਿਸਕਾਊਂਟਡ ਰੇਟਸ ਤੇ ਮਿਲੇਗਾ ਤੇ ਕੁਆਲਿਟੀ ਦੇ 100% ਗਾਰੰਟੀ ਰਹੇਗੀ।
ਭਾਈ, ਇਹ ਕਿਸੇ ਤੁਹਾਡੇ ਨਾਲ ਕਨੈਕਟ ਕਰਨਾ ਹੈ, WhatsApp number ਕੀ ਆ ਜਾਊਗਾ ਭਾਈ ਆਪਣਾ?
ਸਰ, ਆਪਣਾ WhatsApp number ਹੈਗਾ 8437212600। ਤੁਸੀਂ ਇੱਥੇ ਕੰਟੈਕਟ ਕਰ ਸਕਦੇ ਹੋ, ਫੋਨ ਵੀ ਕਰ ਸਕਦੇ ਹੋ, WhatsApp ਵੀ ਕਰ ਸਕਦੇ ਹੋ।
ਜੇ ਭਾਈ ਕਿਸੇ ਨੂੰ ਤੁਹਾਡੀ ਫੈਕਟਰੀ ਵਿਜ਼ਿਟ ਕਰਨਾ ਹੈ ਜਾਂ ਸ਼ੌਪ ਤੇ ਵਿਜ਼ਿਟ ਕਰਨਾ ਹੈ, ਐਡਰੈਸ ਕੀ ਆ ਜਾਊਗਾ ਭਾਈ?
ਸਰ, ਆਪਣੀ ਦੋ ਬ੍ਰਾਂਚ ਹੈਗੀਆਂ ਜੀ। ਪਹਿਲੀ ਬ੍ਰਾਂਚ ਆਪਣੀ ਹੈਗੀ ਜੀ ਸ਼ਿਵਮ ਫਰਨੀਚਰ ਹਾਊਸ, ਚਾਟੀਵਿੰਡ ਪਿੰਡ, ਤਰਨਤਾਰਨ ਰੋਡ, ਅੰਮ੍ਰਿਤਸਰ। ਆਪਣੀ ਦੂਸਰੀ ਬ੍ਰਾਂਚ ਜਿਹੜੀ ਨਵੀਂ ਖੁੱਲੀ ਹੈ ਜੀ, ਉਹ ਹੈਗੀ ਹੈ ਸ਼ਿਵਮ furniture mart, near Indian Oil petrol pump, Sultanwind road, Amritsar. ਤੁਸੀਂ ਦੋਨੋਂ ਚੋਂ ਕਿਸੇ ਵੀ ਬ੍ਰਾਂਚ ਤੇ ਵਿਜ਼ਿਟ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਭਾਈ।